ਲੜੇਗਾ? ਕਹਿੰਦਾ ਜੀ ਜੇ ਲੜਨ ਜੋਗੇ ਹੁੰਦੇ ਤੇ ਜੰਗਲ 'ਚ ਹੀ ਡੇਰਾ ਬਣਾ ਕੇ ਬਹਿੰਦੇ, ਇੰਨੀ ਹਸਤੀ ਨਹੀਂ ਹੈ ਮੇਰੀ। ਬਾਪੂ ਨੇ ਦਿੱਤਾ ਥਾਪੜਾ, ਖੰਡੇ ਦੀ ਪੌਲ ਦਿੱਤੀ ਬਖਸ਼। ਤੇ ਹੁਣ ਪੁੱਛਿਆ, ਨਾਜ਼ਮ ਵਜ਼ੀਰ ਖਾਂ ਵਰਗੇ ਮੁਗਲੀਆ ਸਲਤਨਤ ਦੇ ਅੰਦਰ ਜ਼ੁਲਮੋ ਸਿਤਮ ਢਾਉਣ ਵਾਲਿਆਂ ਨਾਲ ਲੜੇਗਾ? ਤੇ ਗਰਜ ਕੇ ਮਾਧੋ ਦਾਸ ਸੰਤ ਤੋਂ ਸਿਪਾਹੀ ਹੋਇਆ ਬੋਲਿਆ, ਬਾਪੂ ਤੇਰਾ ਥਾਪੜਾ ਹੋ ਗਿਆ, ਹੁਣ ਮੁਗਲੀਆ ਸਲਤਨਤ ਦਾ ਤਖਤ ਤੇ ਕੀ ਆਖੇਂ ਤੇ ਇੰਦਰਦੇਵ ਦਾ ਤਖਤ ਖੋਹ ਲਿਆਵਾਂ। ਇਹਨੂੰ ਆਂਦੀ ਹੈ ਬਾਣੀ ਸਤਿਗੁਰ ਮੇਰਾ ਤਾਣ ਨਿਤਾਣ। ਕਈ ਬੜੀ ਪੂਛ ਚੁੱਕਦੇ ਨੇ, ਬੜਾ ਵੱਟ ਦਿੰਦੇ ਨੇ ਪੂਛ ਨੂੰ। ਸਾਡਾ ਵੈਰਾਗੀ ਸੀ ਜੀ ਬੰਦਾ ਬਹਾਦਰ, ਉਹਨੇ ਇੱਟ ਨਾਲ ਇੱਟ ਖੜਕਾਤੀ ਸਰਹੰਦ ਦੀ। ਭਾਈ ਜੀ ਜਿੰਨੇ ਦਿਨ ਤੁਹਾਡਾ ਵੈਰਾਗੀ ਸੀ ਕੀੜੀ ਨਹੀਂ ਮਰੀ, ਜੰਗਲ ਵਿੱਚ ਲੋਕੇ ਦਿਨ ਕੱਟਦਾ ਸੀ। ਜਿਸ ਦਿਨ ਸਿੰਘ ਸਜਿਆ ਹੈ, ਖੰਡੇ ਦੀ ਪੌਲ ਛਕੀ ਹੈ, ਇੱਟ ਨਾਲ ਇੱਟ ਉਹ ਦਿਨ ਖੜਕਾਈ ਹੈ ਉਹਨੇ। ਤੋ ਗੁਰੂ ਕਾ ਸਿੱਖ ਸੀ, ਸਿੱਖ ਧਰਮ ਦੇ ਵਿੱਚ ਉਹਨੇ ਦਾਖਲਾ ਲਿਆ ਹੋਇਆ ਸੀ। ਨਾਲ ਮਹਾਰਾਜ ਨੇ ਇੱਕ ਹੋਰ ਬਚਨ ਕੀਤਾ, ਕਹਿੰਦੇ ਬੰਦਾ ਸਿੰਘ ਬਹਾਦਰ ਕੱਲਿਆਂ ਕੁਝ ਨਹੀਂ ਹੋਣਾ, ਤੈਨੂੰ ਜਰਨੈਲ ਸਾਜ ਰਿਹਾ, ਪਰ ਸਾਰੇ ਪੰਥ ਨੂੰ ਹੁਕਮਨਾਮੇ ਕੱਢਣ ਲੱਗਾ, ਭੀੜ ਪਈ ਤੇ ਤੇਰਾ ਸਾਥ ਦੇਣ। ਬਾਬਾ ਦੀਪ ਸਿੰਘ ਜਿੰਨੇ ਵੀ ਮੁਖੀਏ ਸਿੰਘ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੁਕਮਨਾਮੇ ਘੱਲੇ ਨੰਦੇੜ ਤੋਂ। ਫਿਰ ਜਦੋਂ ਚੱਪੜ ਚਿੜੀ ਦਾ ਜੰਗ ਹੁੰਦਾ, ਉੱਥੇ ਬਾਬਾ ਦੀਪ ਸਿੰਘ ਜੀ ਅਤੇ ਹੋਰ ਮੁਖੀਏ ਜਰਨੈਲ ਪਹੁੰਚੇ। ਇਸ ਮਹਾਨ ਯੁੱਧ ਦੇ ਵਿੱਚ ਨਾਜ਼ਮ ਵਜ਼ੀਰ ਖਾਨ ਦੀਆਂ ਫੌਜਾਂ ਦੀ ਹਾਰ ਹੋਈ, ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਗਈ ਤੇ ਬਾਬਾ ਦੀਪ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਮੁੱਚੇ ਖਾਲਸਾ ਪੰਥ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜ਼ਿੰਦਾ ਸ਼ਹੀਦ ਦਾ ਖਿਤਾਬ ਦਿੱਤਾ। ਭਾਈ ਰਤਨ ਸਿੰਘ ਭੰਗੂ ਕਹਿੰਦੇ ਇਸ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਇੱਕ ਦੰਦ ਟੁੱਟ ਗਿਆ ਸੀ। ਸਮਾਂ ਆਇਆ, ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜ੍ਹੀ ਤੋਂ ਗ੍ਰਿਫਤਾਰ ਹੋਏ, ਦਿੱਲੀ ਵਿੱਚ ਸ਼ਹੀਦ ਕੀਤੇ ਗਏ। ਬਾਬਾ ਦੀਪ ਸਿੰਘ ਦਮਦਮਾ ਸਾਹਿਬ ਬੈਠੇ ਬਾਣੀ ਲਿਖਦੇ ਨੇ। ਕੋਈ ਗਿਆਰਾਂ ਕੁ ਸਾਲਾਂ ਦੇ ਇਰਦ ਗਿਰਦ ਪੰਜ ਬੀੜਾਂ ਸ਼੍ਰੀ ਆਦਿ ਗ੍ਰੰਥ ਸਾਹਿਬ ਦੀਆਂ ਲਿਖੀਆਂ, ਇੱਕ ਫਾਰਸੀ 'ਚ, ਚਾਰ ਗੁਰਮੁਖੀ 'ਚ, ਔਰ ਚੌਹਾਂ ਹੀ ਤਖਤਾਂ ਤੇ ਚਾਰੇ ਬੀੜਾਂ ਸੁਸ਼ੋਭਿਤ ਕੀਤੀਆਂ। ਜਿਹੜੀ ਸੋਨੇ ਦੀ ਸ਼ਾਹੀ ਨਾਲ ਲਿਖੀ ਬੀੜ ਸੀ ਨਾ, ਦੋ ਸੇਰ ਸੋਨਾ ਵਰਤਿਆ ਸੀ। ਸੋਨੇ ਵਾਲੀ ਬੀੜ ਇੱਥੇ ਅਕਾਲ ਤਖਤ ਸਾਹਿਬ ਰੱਖੀ, ਕੇਸਗੜ੍ਹ ਸਾਹਿਬ ਇੱਕ ਬੀੜ ਰੱਖੀ, ਇੱਕ ਬੀੜ ਹਰਮੰਦਰ ਜੀ ਵਿਖੇ ਪਟਨਾ ਸਾਹਿਬ। ਅਬਦਾਲੀ ਨੇ ਐਸੀ ਮਾਰ ਮਾਰੀ ਹੈ ਪਾਣੀਪਤ ਦੀ ਲੜਾਈ ਵਿੱਚ, ਉਹਦੇ ਬਾਅਦ ਮਰਾਠਾ ਅੰਪਾਇਰ ਦੀ ਰੀੜ੍ਹ ਦੀ ਹੱਡੀ ਕਦੇ ਜੁੜ ਨਹੀਂ ਸਕੀ। ਇਹਨਾਂ ਦੀਆਂ ਬਹੂ ਬੇਟੀਆਂ ਬੰਦੀ ਬਣਾ ਕੇ ਗਜ਼ਨੀ ਦੀਆਂ ਮੰਡੀਆਂ ਵਿੱਚ ਟਕੇ ਟਕੇ ਤੇ ਵੇਚਣ ਲਈ ਤੁਰ ਪਿਆ। ਇਹ ਫਿਰ ਮਿਸਲਾਂ ਨੇ ਛਡਵਾ ਕੇ ਔਰਤਾਂ ਘਰੋਂ ਘਰ ਭੇਜੀਆਂ ਸੀ। ਮਰਾਠਿਆਂ ਦੀ ਇੱਜ਼ਤ ਜੇ ਰੱਖੀ ਸੀ ਨਾ, ਉਹ ਸਿੱਖ ਜਗਤ ਨੇ ਰੱਖੀ। ਇਹੋ ਜਿਹੀਆਂ ਗੱਲਾਂ ਫਿਲਮਾਂ 'ਚ ਨਹੀਂ ਦਿਖਾਉਣਗੇ। ਸਿੱਖ ਜੂ ਪ੍ਰਫੁੱਲਤ ਹੁੰਦੇ ਨੇ, ਸਿੱਖੀ ਦੀ ਚੜ੍ਹਦੀ ਕਲਾ ਹੁੰਦੀ ਹੈ। ਜਿੱਥੇ ਆਪਣੀ ਨਮੋਸ਼ੀ ਹੈ ਉੱਥੇ ਕਟਾ ਵੱਢੀ ਕਰਨਗੇ, ਤੇ ਜਿੱਥੇ ਸਿੱਖਾਂ ਨੂੰ ਵਡਿਆਈ ਮਿਲਣੀ ਹੈ ਉੱਥੇ।